पहले भी हम जीते थे, अब भी हम जीतेंगे। पहले भी हम जीते थे, अब भी हम जीतेंगे। Our unity जिंदाबाद। United Forum of Bank Union जिंदाबाद, जिंदाबाद, जिंदाबाद। United Forum of Bank Union जिंदाबाद, जिंदाबाद, जिंदाबाद। ऑफिसर वर्कमैन यूनिटी जिंदाबाद, जिंदाबाद, जिंदाबाद। ऑफिसर वर्कमैन यूनिटी जिंदाबाद, जिंदाबाद, जिंदाबाद। ऑफिसर वर्कमैन यूनिटी जिंदाबाद, जिंदाबाद, जिंदाबाद। आवाज दो, हम एक हैं। आवाज दो, हम एक हैं। जो हमसे टकराएगा चूर चूर हो जाएगा। जिंदाबाद, जिंदाबाद। यूएफबीयू जिंदाबाद, जिंदाबाद, जिंदाबाद। यूएफबीयू जिंदाबाद, जिंदाबाद, जिंदाबाद। ਫਾਈਨਾਂਸ ਮਿਨਿਸਟਰੀ ਹਾਏ ਹਾਏ, ਹਾਏ ਹਾਏ, ਹਾਏ ਹਾਏ। ਫਾਈਨਾਂਸ ਮਿਨਿਸਟਰੀ ਹਾਏ।
ਅੱਜ ਧਰਨਾ ਪ੍ਰਦਰਸ਼ਨ ਕਰ ਰਹੇ ਹੋ, ਕੀ ਕਾਰਨ ਹੈ ਇਹਦਾ ਤੁਹਾਡਾ?
ਸਰ, ਅਸੀਂ United Forum of Bank Union ਵੱਲੋਂ ਇਕੱਠੇ ਹੋਏ ਹਾਂ। ਸਾਨੂੰ ਸਾਡੀ ਟੌਪ ਲੀਡਰਸ਼ਿਪ ਨੇ ਸਾਨੂੰ ਕਾਲ ਇੱਥੇ ਐਜੀਟੇਸ਼ਨ ਕਰਨ ਲਈ ਹੁਕਮ ਕੀਤਾ ਹੈ। ਇਹ ਜਿਹੜਾ ਸਾਨੂੰ ਹੁਕਮ ਲਾਇਆ ਗਿਆ ਹੈ, ਇਹ ਸਾਡੀਆਂ ਵੇਰੀਅਸ ਪੈਂਡਿੰਗ ਡਿਮਾਂਡਸ ਨੂੰ ਲੈ ਕੇ ਚੱਲ ਰਿਹਾ ਹੈ। ਸਰਕਾਰ ਸਾਨੂੰ ਕਈ ਵਾਰੀ ਡਿਮਾਂਡ ਨੂੰ ਲੈ ਕੇ ਹਾਂ ਕਰ ਚੁੱਕੀ ਹੈ, ਪਰ ਉਹਨਾਂ ਨੂੰ ਲਾਗੂ ਨਹੀਂ ਕਰਦੀ। ਜਿੰਨੀ ਦੇਰ ਸਰਕਾਰ ਇਸ ਚੀਜ਼ ਨੂੰ ਲਾਗੂ ਨਹੀਂ ਕਰੂਗੀ, ਅਸੀਂ ਉਨੀ ਦੇਰ ਆਪਣਾ ਧਰਨਾ ਪ੍ਰਦਰਸ਼ਨ ਚਾਲੂ ਰੱਖਾਂਗੇ। ਅਸੀਂ ਸਰਕਾਰ ਨੂੰ, ਸੁੱਤੀ ਸਰਕਾਰ ਦੇ ਕੰਨਾਂ 'ਚ ਆਪਦੀ ਆਵਾਜ਼ ਪਾਉਣੀ ਚਾਹੁੰਦੇ ਹਾਂ। ਟੋਪ ਲੀਡਰਸ਼ਿਪ ਦੀ ਜੋ ਕਮਾਂਡ ਹੈ, ਜੋ ਸਾਡੇ ਲਈ ਹੁਕਮ ਹੈ, ਅਸੀਂ ਉਸ ਦੇ ਬਿਹਾਫ 'ਤੇ ਹੀ ਅੱਜ ਇੱਥੇ ਇਕੱਠੇ ਹੋਏ ਹਾਂ।
ਮੇਰਾ ਧਰਨਾ ਜੋ ਇਹ ਇੱਕ ਦਿਨ ਵਾਸਤੇ ਹੈ ਰੈਗੂਲਰ?
ਨਹੀਂ ਜੀ, ਇਹ ਅੱਜ ਸਾਡੀ ਇੱਥੇ ਮੇਜਰ ਸੈਂਟਰਸ 'ਤੇ ਡੈਮੋਸਟ੍ਰੇਸ਼ਨ ਹੈ। ਇਸ ਤੋਂ ਬਾਅਦ ਸਰ ਸਾਡਾ ਸੋਸ਼ਲ ਕੈਂਪੇਨ ਹੈ 23 ਤਰੀਕ ਨੂੰ। ਉਸ ਤੋਂ ਬਾਅਦ ਸਾਡਾ 3 ਤਰੀਕ ਨੂੰ ਪਾਰਲੀਮੈਂਟ ਧਰਨਾ ਵੀ ਹੈ ਜੀ, ਜਿੱਥੇ ਕਿ ਅਸੀਂ ਦਿੱਲੀ ਇਕੱਠੇ ਹੋ ਕੇ ਜਾਵਾਂਗੇ। ਫਿਰ 7 ਤਰੀਕ ਨੂੰ ਸਾਡਾ ਸੋਸ਼ਲ ਇੱਥੇ ਸਾਰੇ ਡੈਮੋਸਟ੍ਰੇਸ਼ਨ ਹੈਗੀ ਹੈ ਲੋਕਲ ਸੈਂਟਰਸ 'ਤੇ। ਉਸ ਤੋਂ ਬਾਅਦ ਸਾਡੀ 24-25 ਮਾਰਚ ਨੂੰ 2 ਦਿਨਾਂ ਦੀ ਲਗਾਤਾਰ ਹੜਤਾਲ ਹੈ, ਜਿਹਦੇ ਵਿੱਚ ਕਿ ਅਸੀਂ ਸਾਰਾ ਕੰਮ ਛੱਡ ਕੇ, ਆਪਦੀ ਤਨਖਾਹ ਕਟਾ ਕੇ, ਆਪਦੇ ਹੱਕਾਂ ਨੂੰ ਮੱਦੇਨਜ਼ਰ ਰੱਖਦੇ ਹੋਏ, ਬੈਂਕ ਦੀ ਡਿਮਾਂਡਸ ਨੂੰ ਲੈ ਕੇ, ਸਟਾਫ ਦੀ ਡਿਮਾਂਡਸ ਨੂੰ ਲੈ ਕੇ ਸਟ੍ਰਾਈਕ ਕਰਾਂਗੇ ਜੀ।
ਇਹ ਕਦੋਂ ਤੋਂ ਸ਼ੁਰੂ ਹੋਇਆ ਤੇ ਕਦੋਂ ਕਦ ਤੱਕ ਚੱਲੇਗਾ ਧਰਨਾ ਤੁਹਾਡਾ?
ਸਰ, ਇਹ 7 ਨੂੰ ਸ਼ੁਰੂ ਹੋਇਆ ਸੀ ਜੀ ਸਾਡਾ ਇਹ ਪ੍ਰੋਗਰਾਮ। ਜਿਹੜੀ ਮੀਟਿੰਗ ਹੋਈ ਸੀ ਸਾਡੀ ਯੂਨਾਈਟਿਡ ਫੋਰਮ ਦੀ, 7 ਤਰੀਕ ਨੂੰ ਸ਼ੁਰੂ ਹੋਇਆ ਸੀ। ਉਹਨਾਂ ਨੇ ਸਾਨੂੰ ਜੋ ਵੀ ਏਜੰਡਾ ਤਿਆਰ ਕਰਕੇ ਦਿੱਤਾ, ਅਸੀਂ ਉਹਦੇ ਆਧਾਰ 'ਤੇ ਹੀ ਅੱਗੇ ਚੱਲ ਰਹੇ ਹਾਂ ਜੀ। ਇਹ 24-25 ਦੀ ਹੜਤਾਲ ਨਾਲ ਖਤਮ ਹੋਊਗਾ। ਅਗਰ ਸਰਕਾਰ ਦਾ ਉਦੋਂ ਪਹਿਲਾਂ ਸਾਡੇ ਹੱਕ 'ਚ ਕੋਈ ਫੈਸਲਾ ਆਉਂਦਾ ਹੈ ਜਾਂ ਸਾਡੀ ਗੱਲ ਕੋਈ ਉੱਥੇ ਸੁਣੀ ਜਾਂਦੀ ਹੈ ਜਾਂ ਕੋਈ ਮੀਟਿੰਗ ਦੇ ਵਿੱਚ ਆਰਗੇਨਾਈਜੇਸ਼ਨ ਮੀਟਿੰਗ ਕਰਕੇ ਸਾਡੀਆਂ ਮੰਗਾਂ ਨੂੰ ਮੰਨਦੇ ਆ, ਤਾਂ ਅਸੀਂ ਅੱਗੇ ਰੀਥਿੰਕ ਕਰ ਲਾਂਗੇ ਵੀ ਅਸੀਂ ਆਪਦਾ ਫੈਸਲੇ ਦਾ ਸੋਚ ਲਾਂਗੇ ਦੁਬਾਰਾ।
ਅਗਰ ਨਹੀਂ ਮੰਨੀ ਜਾਂਦੀ ਉਸ ਤੋਂ?
ਤਾਂ ਸਾਡੀ ਸਟ੍ਰਾਈਕ ਪੱਕੀ ਹੈ ਜੀ 24-25 ਦੀ। ਸਾਡੀ ਸਟਰੈਂਥ ਤੁਸੀਂ ਦੇਖ ਹੀ ਰਹੇ ਹੋ, ਇਹ ਆਲ ਓਵਰ ਇੰਡੀਆ ਹੈ ਜੀ, ਇਕੱਲੇ ਬਠਿੰਡਾ ਜਾਂ ਪੰਜਾਬ ਨਹੀਂ ਹੈ।
ਕੀ ਮਸਲਾ ਹੈ ਜੋ ਅੱਜ ਤੁਸੀਂ ਧਰਨਾ ਪ੍ਰਦਰਸ਼ਨ ਚੱਲ ਰਿਹਾ, ਕੀ?
ਮਸਲਾ ਇਹ ਹੈ ਜੀ, ਜਿਹੜਾ ਬੈਂਕ ਦੇ ਵਿੱਚ ਰਿਕਰੂਟਮੈਂਟ ਲਗਾਤਾਰ ਘੱਟ ਹੁੰਦੀ ਜਾ ਰਹੀ ਹੈ। 2 ਲੱਖ ਵੈਕੈਂਸੀਆਂ ਬੈਂਕ ਦੇ ਵਿੱਚ ਪਈਆਂ, ਪਰ ਭਰੀਆਂ ਨਹੀਂ ਜਾ ਰਹੀਆਂ। ਜਿਹੜੀ ਆਪਣੇ ਦੇਸ਼ ਦੀ ਯੂਥ ਹੈ, ਅਨਇੰਪਲੋਇਡ ਫਿਰਦੀ ਹੈ, ਪਰ ਉਹਨਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ। ਜਿਹੜੀਆਂ ਮੈਨੇਜਮੈਂਟਾਂ ਨੇ ਕਰਪਟ ਹੋ ਚੁੱਕੀਆਂ ਨੇ, ਗੌਰਮੈਂਟ ਕਰਪਟ ਹੋ ਚੁੱਕੀ ਹੈ, ਡੀਐਫਐਸ ਕਰਪਟ ਹੋ ਚੁੱਕੀ ਹੈ, ਮੋਦੀ, ਨਿਰਮਲਾ ਸੀਤਾਰਮਨ ਸਾਰੇ ਇੱਕੋ ਹੀ ਮਜਾਰੇ ਨੇ। ਇਹਨਾਂ ਨੂੰ ਜਾਗਰੂਕ ਕਰਨ ਦੀ ਲੋੜ ਹੈ ਤਾਂ ਕਿ ਬੈਂਕ 'ਚ ਭਰਤੀ ਹੋ ਸਕੇ। ਦੂਜਾ ਇਹ ਹੈ ਵੀ ਬੈਂਕ ਦੇ ਵਿੱਚ ਜਿਹੜਾ ਕਸਟਮਰ ਹੈ, ਲਗਾਤਾਰ ਬਦਤਮੀਜ਼ੀ 'ਤੇ ਤੁਰਿਆ ਹੋਇਆ, ਉਹਨੂੰ ਰੋਕਣ ਦੀ ਲੋੜ ਹੈ।
ਤਾਂ ਕਿ ਉਹ ਕੋਈ ਕਿਸੇ ਨੂੰ ਨੁਕਸਾਨ ਨਾ ਪਹੁੰਚਾ ਸਕੇ। ਇਹੀ ਸਾਡੀਆਂ ਮੰਗਾਂ ਨੇ। ਇਸ ਤੋਂ ਇਲਾਵਾ ਜਿਹੜੇ ਸਾਡੇ ਪੀਅਨ ਹੈ, ਉਹ ਅੱਗੇ ਪ੍ਰਮੋਸ਼ਨ ਨਹੀਂ ਹੋ ਰਹੀ ਉਹਨਾਂ ਦੀ, ਕਲਰਕ ਨਹੀਂ ਬਣ ਰਹੇ, ਕਈ ਤਰ੍ਹਾਂ ਦੇ ਇਸ਼ੂ ਨੇ। ਸਾਨੂੰ 5 ਡੇ ਬੈਂਕਿੰਗ ਚਾਹੀਦੀ ਹੈ, ਸਾਨੂੰ 5 ਡੇ ਬੈਂਕਿੰਗ ਚਾਹੀਦੀ ਹੈ, ਸਾਨੂੰ ਉਹ ਨਹੀਂ ਮਿਲ ਰਹੀ ਹੈ। ਇਹ ਸਾਡੀ ਮੰਗ ਬਹੁਤ ਪੁਰਾਣੀ ਚੱਲ ਰਹੀ ਹੈ, ਪਰ ਹੁਣ ਇਹ ਵਾਈਬ੍ਰੈਂਟ ਹੋ ਚੁੱਕੀ ਹੈ। ਤੇ ਸਾਡਾ ਜਿਹੜਾ ਬੈਨਰ ਹੈ United Forum of Bank Union, ਸਾਰੇ ਬੈਂਕਾਂ ਦੇ ਅਸੀਂ ਇਕੱਠੇ ਮਿਲ ਕੇ ਇੱਥੇ ਅੱਜ ਮੁਜ਼ਾਹਰਾ ਕਰ ਰਹੇ ਹਾਂ ਤੇ ਸਾਨੂੰ ਉਮੀਦ ਹੈ ਸਾਡੀ ਜਿਹੜੀ ਆਵਾਜ਼ ਹੈ ਸਰਕਾਰ ਤੱਕ ਜ਼ਰੂਰ ਪਹੁੰਚੇਗੀ। UFBU ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! UFBU ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! UFBU ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! UFBU ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਯੂਨਾਈਟਿਡ ਫਾਰਮ ਬੈਂਕ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਆਫੀਸਰ ਵਰਕਮੈਨ ਯੂਨਿਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡਾ ਹੱਕ, ਸਾਡਾ ਹੱਕ! 5 ਡੇ ਬੈਂਕਿੰਗ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ! ਬਦਤਮੀਜ਼ ਕਸਟਮਰ ਦੇ ਐਕਸ਼ਨ ਲਓ, ਐਕਸ਼ਨ ਲਓ, ਐਕਸ਼ਨ ਲਓ! ਬਦਤਮੀਜ਼ ਕਸਟਮਰ ਦੇ ਐਕਸ਼ਨ ਲਓ, ਐਕਸ਼ਨ ਲਓ, ਐਕਸ਼ਨ ਲਓ! ਮਤਲਬ ਆਪਣੀ ਮਨਮਾਨੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ! ਬਦਤਮੀਜ਼ ਕਸਟਮਰ ਦੀ ਮਨਮਾਨੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ! ਬਦਤਮੀਜ਼ ਕਸਟਮਰ ਦੀ ਮਨਮਾਨੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ! UFBU ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! UFBU ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!